ਦੀਦੀ ਦੱਸ ਚੱਲ ਜਾਂਗੇ, ਹਾਲੇ 10 ਦਿਨ ਵਿੱਚ ਪਏ ਆ। ਤੁਸੀਂ ਤਾਂ ਇਦਾਂ ਕਰਨ ਦੇ ਆ ਵੀ ਜਿੱਦਾਂ ਇਹਨਾਂ ਨੇ ਜਾਣਾ ਹੀ ਨਹੀਂ ਨਹੁੰ ਸੱਸ ਨੇ। ਜਾਵਾਂਗੇ, ਭੋਗ ਤੇ ਚੱਲ ਜਾਂਗੇ, ਵਿੱਚ ਵਾਰ ਹੋਵਾਂਗੇ ਜਾ ਕੇ।
ਰੁਪਿੰਦਰ, ਭੋਗ ਤੇ ਵੀ ਨਾ ਜਾਇਓ ਹੁਣ। ਜੇ ਤੁਹਾਡੇ ਤੋਂ ਬਗੈਰ ਸੰਸਕਾਰ ਹੋ ਗਿਆ ਵਾ ਨਾ, ਤੇ ਭੋਗ ਵੀ ਪੈ ਹੀ ਜਾਣਾ ਵਾ। ਭੋਗ ਉਹਨਾਂ ਦਾ ਰਹਿ ਨਹੀਂ ਜਾਣਾ ਤੁਹਾਡੇ ਤੋਂ ਬਗੈਰ, ਵੀ ਉਹ ਤੁਹਾਨੂੰ ਹੀ ਉਡੀਕਣ ਡਏ ਆ ਵੀ ਆਉਣਗੇ ਤੇ ਭੋਗ ਪਾਵਾਂਗੇ।
ਚਾਚੀ, ਦਲਜੀਤ ਲੈ ਕੇ ਆਇਆ ਸਿੰਮੀ ਨੂੰ, ਐਡਾ ਬੈਗ ਭਰਿਆ ਈ ਲੀੜਿਆਂ ਦਾ, ਕਿਤੇ ਪੱਕੀ ਨਾ ਰਹਿਣ ਆ ਗਈ ਹੋਏ। ਤੇ ਪੁੱਛੋ ਜਾ ਕੇ ਭਲਾ।
ਪੁੱਛਣਾ ਕੀ ਆ ਇਹਨੂੰ, ਮੈਂ ਰਹਿਣ ਦੇਣਾ ਇੱਥੇ ਸਿੰਮੀ ਨੂੰ? ਹੈਂ, ਪਿੱਛੋਂ ਆਪਣੇ ਮਾਂ ਪਿਓ ਮਾਰ ਆਈਆਂ ਨੇ, ਹੁਣ ਮੇਰੇ ਮੁੰਡੇ ਨੂੰ ਖਾਣਾ ਇਹਨਾਂ ਨੇ। ਤੁਹਾਡਾ ਮੈਂ ਸਾਥ ਕੀ ਦੇਣਾ ਵਾ? ਆਂਢ ਗੁਆਂਢ ਤੇ ਗੱਲਾਂ ਕਰਨ ਵੀ ਡਹਿ ਪਏ, 2 ਘੰਟੇ ਹੋਏ ਆਈ ਨੂੰ। ਹਜੇ ਤੇ ਮਾਂ ਦੀ ਮੜੀ ਤੇ ਠੰਡੀ ਹੋਣ ਦਿੰਦੀ, ਹਜੇ 10 ਦਿਨ ਨਹੀਂ ਹੋਏ। ਅੱਗ ਲੱਗੇ ਤੁਹਾਡੀ ਚਾਹ ਨੂੰ, ਮੈਂ ਨਹੀਂ ਪੀਂਦੀ ਚਾਹ। ਹੋਰ ਲਿਆ ਕੇ ਨਾ ਦੋ ਨਿਆਣੇ ਤੇ ਪਾਲ ਲਾ, ਆਪ ਨਾ ਜੰਮਿਓ।
ਮਾਸੀ ਜੀ, ਤੁਸੀਂ ਮੇਰੇ ਕਰਕੇ ਨਾ ਲੜਾਈ ਪਾਓ ਘਰ 'ਚ। ਜੇ ਤੁਹਾਨੂੰ ਇੰਨੀ ਦਿੱਕਤ ਆ ਨਾ, ਮੈਂ ਇੱਕ ਦੋ ਦਿਨ ਰਹਿ ਕੇ ਤੇ ਚੱਲ ਜਾਂਦੀ ਉੱਥੋਂ।
ਸਿੰਮੀ, ਤੂੰ ਕਿਉਂ ਜਾਣਾ ਵਾ? ਇਹ ਤੇਰਾ ਆਪਣਾ ਘਰ ਵਾ।
ਪਹਿਲਾਂ ਤੇ ਮਾਂ ਪਿਓ ਨੂੰ ਖਾ ਗਈਆਂ ਨੇ, ਹੁਣ ਮੇਰੇ ਮੁੰਡੇ ਨੂੰ ਖਾਣਾ ਵਾ ਬਲੱਛਣੀਆਂ ਨੇ। ਛੱਡਿਓ ਨਾ ਕੱਖ ਵੀ।